ਚਲੋ ਯਾਰ, ਹੁਣ ਬਹੁਤ ਲੇਟ ਹੋਇਆ ਪਿਆ, ਇੰਨਾ ਟਾਈਮ ਹੋ ਗਿਆ, ਢਾਈ ਵੱਜ ਗਏ ਤੁਹਾਨੂੰ। ਇਹ ਤੋਂ ਬਾਅਦ ਚ ਕੀ ਕਰੋਗੇ?
ਮੈਂ ਵੀ ਰੈਡੀ ਹੈਗਾ।
ਮੈਂ ਕੱਦੀ ਤਿਆਰ ਹੋਈ ਫਿਰਦੀ ਹਾਂ, ਮੈਂ ਡੇਢ ਵਜੇ ਦੀ ਤਿਆਰ ਹੋਈ ਹੋਈ।
ਚੱਲ ਮੈਂ ਵੀ ਰੈਡੀ ਹੈਗਾ, ਬਸ ਕੁਛ ਨਹੀਂ ਆਪਣਾ ਰਹਿੰਦਾ ਹੈਗਾ। ਗਲੀਨ ਆ ਰਹੀ ਹੈਗੀ, ਗਲੀਨ ਰੈਡੀ ਹੋਣ ਹੈਗੀ।
ਰੈਡੀ ਆ।
ਬਸ ਚਲੋ ਚਲੋ, ਆਪਣੀ ਵੀ ਤਿਆਰੀ ਹੈ। Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਸਾਡੀ ਤਿਆਰੀ ਹੈਗੀ ਨਾਭੇ ਦੀ। ਨਾਭੇ ਜਾ ਰਹੇ ਹੈਗੇ shopping ਕਰਨ ਵਾਸਤੇ, ਜਿਹੜੀ ਹੋਰ ਮੈਰਿਜ ਆ ਰਹੀ ਹੈਗੀ ਆਪਣੀ, ਉਹਦੀ ਖਰੀਦਦਾਰੀ ਜਿਹੜੀ ਉਹ ਕਰਨ ਵਾਸਤੇ ਜਾ ਰਹੇ ਨੇਗੇ। ਫਿਰ ਖਰਚੇ ਖਰਚਾ ਸ਼ੁਰੂ ਹੈਗਾ, ਇੱਕ ਖਰਚਾ ਨਿਬੜਿਆ ਸੀਗਾ, ਦੂਜਾ ਖਰਚਾ ਇੱਕ ਹੋਰ ਸਟਾਰਟ ਹੋ ਗਿਆ। ਤੇ ਦੇਖਦੇ ਹਾਂ ਕਿ ਵੀ ਅੱਜ ਕਿੱਥੇ ਤੱਕ ਜਾਊਗੀ ਆਪਣੇ ਖਰਚੇ ਦੀ ਸੂਈ ਤੇ ਜਿਹੜਾ ਬਿੱਲ ਹੈਗਾ ਵੀ ਉਹ ਕਿੰਨਾ ਕੁ ਲੰਮਾ ਹੋਣ ਵਾਲਾ ਹੈਗਾ। ਚੱਲਦੇ ਆਂਗੇ ਬਸ ਹੁਣ ਤੇ ਤੁਹਾਨੂੰ ਮਿਲਦੇ ਆਂਗੇ ਨਾਭੇ ਪਹੁੰਚ ਕੇ ਤੇ ਦਿਖਾਉਣੇ ਤੁਹਾਨੂੰ ਵੀ ਕੀ ਕੀ shopping ਕਰਦੇ ਨੇ। ਚਲੋ।
ਹੈਲੋ ਗਲੀ।
ਕੀ ਹੋ ਗਿਆ?
ਕਹਿੰਦੀ ਨਹੀਂ ਮੰਮਾ, ਚੱਪਲਾਂ ਇੰਨੀਆਂ ਸੋਹਣੀਆਂ, ਪੈਰ ਕਾਲੇ ਨੇਗੇ।
ਹਾਂ। ਇੰਨੇ ਵੀ ਕਾਲੇ।
ਨਾ ਲਗਾਓ ਮੇਰੇ ਪੈਰ।
ਚਲੋ ਬੈਠੋ, ਆ ਜਾਓ। ਤੇ ਫਿਰ ਤੋਂ shopping ਜਿਹੜੀ ਹੈਗੀ ਉਹ ਕਰਵਾਊਗੀ ਆਪਾਂ ਨੂੰ। ਆਪਣੀ ਜੇਬ ਦਾ ਜਿਹੜਾ ਬਿੱਲ ਹੈਗਾ ਬਹੁਤ ਲੰਮਾ ਹੋਈ ਜਾ ਰਿਹਾ ਇਹਨਾਂ ਦੀਆਂ ਸ਼ਾਪਿੰਗਾਂ ਦੇ ਨਾਲ। ਇਹਨਾਂ ਦੀ ਸ਼ਾਪਿੰਗਾਂ ਨੇ ਆਪਾਂ ਨੂੰ ਇੱਕ ਦਿਨ ਔਖੇ ਕਰ ਦੇਣਾ ਹੈਗਾ, ਦੇਖਿਓ।
ਜਿਹੜੀ ਕਰਨੀ ਹੈ ਫਿਰ ਉਹ ਤਾਂ ਕਰਨੀ ਕਰਨੀ ਐ ਥੋੜੀ ਹੈ।
ਇਹਨਾਂ ਦੀ shopping ਕਦੇ ਵੀ ਖਤਮ ਨਹੀਂ ਹੁੰਦੀ ਹੁੰਦੀ। ਜ- ਜਨਾਨੀਆਂ ਦੀ shopping ਜਿੰਨੀ ਮਰਜ਼ੀ ਇਹਨਾਂ ਨੂੰ ਕਰਾ ਲਓ, ਇਹਨਾਂ ਨੇ ਆਪਣਾ ਢੋਲ ਮੂਹਰੇ ਵਜਾਈ ਓ ਰੱਖਣਾ ਹੁੰਦਾ ਹੈਗਾ।
ਜਨਾਨੀ ਤਾਂ ਬਣੀ ਕਾਹਦੇ ਵਾਸਤੇ? ਜਨਾਨੀ shopping ਵਾਸਤੇ ਬਣੀ ਹੈ।
shopping ਵਾਸਤੇ। ਉਹਦਾ ਪਤਾ ਹੀ ਆਪਾਂ ਨੂੰ shopping ਵਾਸਤੇ ਬਣੀ ਜਨਾਨੀ। ਚਲੋ ਜੀ, ਕਰਵਾਓ shopping ਆ ਭਾਈ। ਜਿਹੜੇ ਵਿਆਹੇ ਹੋਏ ਨੇਗੇ ਉਹਨਾਂ ਨੂੰ ਤਾਂ ਕਰਾਉਣੀਆਂ ਹੀ ਪੈਣੀਆਂ ਨੇਗੀਆਂ। ਜਿਹੜੇ ਨਹੀਂ ਵਿਆਹੇ ਹੋਏ ਉਹਨਾਂ ਨੂੰ ਪਤਾ ਲੱਗ ਜਾਊਗਾ ਹਜੇ ਵੀ ਕੀ ਹੁੰਦੀਆਂ ਨੇ ਕਬੀਲਦਾਰੀਆਂ, ਕੀ ਹੁੰਦੀਆਂ ਨੇ ਸ਼ਾਪਿੰਗਾਂ। Shopping ਸ਼ਬਦ ਬਹੁਤ ਭੈੜਾ ਸ਼ਬਦ ਬਣਾਇਆ ਕਿਸੇ ਨੇ, ਹਨਾ ਗੱਲੀ ਨੂੰ?
ਹਾਂ।
ਚਲੋ ਵੀ।
ਜੇ ਕੋਈ ਹੋਰ ਸ਼ਬਦ ਬਣਾ ਲੈਂਦੇ ਫਿਰ ਵੀ ਤਾਂ shopping ਹੀ shopping ਰਹਿੰਦੀ।
ਇਹ ਵੀ ਹੈ ਗੱਲ, ਗੱਲ ਤੇਰੀ ਪੱਕੀ ਆ।
ਮੰਮੀ ਕਹਿੰਦੇ।
ਹੂੰ। ਪਤਾ ਨਹੀਂ ਕੀ ਹੋਇਆ ਮੈਂ ਇਹਨੂੰ ਕੱਲੀ ਨੂੰ ਮਸਤੀ ਚੜੀ ਪਈ ਹੈਗੀ।
ਜਾਣ ਨਾ ਦਈ ਉਹਨੂੰ ਕਿਤੇ, ਪਤੰਗ ਚੜਾਉਣ ਵਗ ਜਾਓ।
ਚੱਲੀਏ ਜੀ ਹੁਣ।
ਚਲੋ, ਬੰਦਾ ਸਾਡਾ ਆਉਂਦਾ ਨਹੀਂ ਹੈਗਾ, ਕਹਿੰਦਾ ਮੈਂ ਤਾਂ ਇੱਥੇ ਹੀ ਰਹੂੰਗਾ।
ਹੁਣ ਲਾਲਚ ਹੋਇਆ ਪਿਆ ਉਹਨੂੰ ਗਾਇਸ ਪਤੰਗ ਦਾ, ਕਿਉਂਕਿ ਬਸੰਤ ਪੰਚਮੀ ਹੈਗੀ, ਬਸੰਤ ਪੰਚਮੀ ਤੇ ਪਤੰਗ ਚੜਾਉਣ ਦਾ ਲਾਲਚ ਹੈ, ਇਸ ਕਰਕੇ ਆਪਣੇ ਨਾਲ ਨਹੀਂ ਅੱਜ ਆਇਆ ਉਹ।
ਗਾਇਸ, ਬਸੰਤ
ਨਹੀਂ, ਉਹ ਕਦੇ ਨਹੀਂ ਰਹਿੰਦਾ ਹੁੰਦਾ।
ਗਾਇਸ, ਬਸ ਹਨਾ ਪਤੰਗ ਤਾਂ ਵੈਸੇ ਹੋਈ ਨਵਾਂ ਜਿਹਾ ਸਟਾਈਲ ਬਣਾ ਲਿਆ, ਲੇਕਿਨ ਹਨਾ ਅੱਜ ਦੇਵੀ ਦੀ ਪੂਜਾ ਹੁੰਦੀ ਹੈ, ਯੈਲੋ ਕਲਰ ਕਾਮਨ ਹੁੰਦਾ ਅੱਜ।
ਅੱਛਾ।
ਹਾਂ।
Okay okay okay.
ਪਤੰਗ
ਵੈਸੇ ਅੱਗੇ ਨੂੰ ਪਤੰਗਾਂ ਦਾ ਘੱਟ ਆ ਨਾ।
ਬਹੁਤ ਘੱਟ ਆ ਹੁਣ ਤਾਂ, ਲੋਕ ਸਿਆਣੇ ਹੋ ਗਏ।
ਹਾਂ, ਐਕਟੀ ਬਹੁਤ ਜ਼ਿਆਦਾ ਘੱਟ ਹੈਗਾ ਪਹਿਲਾਂ।
ਚਲੋ ਠੀਕ ਹੈ ਗਾਇਸ, ਹੁਣ ਆਪਾਂ ਨਾਭੇ ਪਹੁੰਚ ਕੇ ਤੁਹਾਨੂੰ ਮਿਲਦੇ ਆਂਗੇ। ਲਓ ਜੀ ਗਾਇਸ, ਆਪਾਂ ਤਾਂ ਪਹੁੰਚ ਗਏ ਹੁਣ ਨਾਭੇ। ਪਤਾ ਨਹੀਂ ਕਿੰਨਾ
ਮੈਨੂੰ ਸਮਝ ਨਹੀਂ ਆ ਰਿਹਾ ਵੈਸੇ ਮੈਂ ਕੀ ਲਵਾਂ, ਕੀ ਸੜਾਂ।
ਕੀ ਪਾਵਾਂ? ਇੱਕ ਤਾਂ ਗਰਮੀ ਇੰਨੀ ਹੋ ਗਈ, ਧੁੱਪ ਇੰਨੀ ਹੋ ਗਈ, ਸਮਝ ਨਹੀਂ ਆਉਂਦਾ।
ਹੁਣ ਤਾਂ ਧੁੱਪ ਦਾ ਮੌਸਮ ਆ ਜੀ, ਜਿਹੜੇ ਘਰੇ ਕੱਪੜੇ ਪਏ ਨੇ ਉਹੀ ਪਾ ਲਓ, ਬਹੁਤ ਵਧੀਆ ਰਹੋਗੇ। ਹੋਰ ਨਵਾਂ ਲੈਣ ਦੀ ਕੋਈ ਲੋੜ ਨਹੀਂ ਹੈਗੀ।
ਐ ਤਾਂ
ਬਾਜ਼ਾਰ 'ਚ ਤਾਂ ਕੀ ਆ, ਕੁਝ ਵੀ ਨਹੀਂ ਹੈਗਾ ਬਾਜ਼ਾਰਾਂ 'ਚ।
ਨਹੀਂ ਜੀ ਨਹੀਂ।
ਹੁਣ ਤਾਂ ਮੌਸਮ ਇਹੋ ਜਿਹਾ ਹੋਇਆ ਪਿਆ ਵੀ ਆਪਾਂ ਘਰਲੇ ਕੱਪੜੇ ਨਾਲ ਹੀ ਠੀਕ ਆ।
ਸੱਚੀ ਨਾ ਤਾਂ ਗਰਮੀ ਵਾਲੇ ਜੀ ਕਰਦਾ, ਨਾ ਠੰਡ ਵਾਲੇ ਜੀ ਕਰਦਾ, ਹੋਰ ਇਸ ਤਰ੍ਹਾਂ ਦੇ ਦਿਨ ਜੇ ਹੋ ਗਏ।
ਹੂੰ ਦਿਨ ਵਧੀਆ ਨਹੀਂ ਹੈਗੇ ਇਹ, ਬਾਜ਼ਾਰੋਂ ਲੈ ਕੇ ਪਾਉਣ ਵਾਲਾ ਤਾਂ ਜਮੀ ਟਾਈਮ ਨਹੀਂ ਹੈਗਾ ਹੁਣ।
ਨਾ ਨਾ।
ਹੁਣ ਤਾਂ ਘਰ ਦੇ ਕੱਪੜੇ
ਅੱਛਾ, ਤੂੰ ਤਾਂ ਆਪਦਾ ਖਰਚਾ ਬਚਾ ਰਿਹਾ, ਤੂੰ ਤਾਂ ਆਪਣੀ ਜੇਬ ਬਚਾ ਰਿਹਾ।
ਜੇਬ ਜੂਬ ਨੂੰ ਤਾਂ ਚਲੋ ਕੀ ਹੈਗਾ
ਹਾਂ, ਤਾਂ ਜਿਹੜੇ ਪਾਉਣੇ ਨੇ ਉਹ ਤਾਂ ਪਾਉਣੀ ਹੈ, ਉੱਥੇ ਜਾ ਕੇ ਪਤਾ ਲੱਗੂਗਾ ਵੀ ਜਿਹੇ ਪਸੰਦ ਆਉਂਦੇ ਨੇ।
ਆਪਾਂ ਨੂੰ, ਕੀ ਕੌਣ ਨਹੀਂ ਭਾਈ ਜਿਹੇ ਜਿਹੇ ਪਾਉਣੇ
ਰੇਟ ਰੂਟ ਦੇਖ ਕੇ ਆਈ ਨਾ ਕਰੀਏ ਨਾ, ਚਲੋ ਇੰਨੀ ਗੱਲ ਲੈ ਲਓ, ਇੰਨੀ ਗੱਲ ਲੈ ਲਓ, ਅਸੀਂ ਕੋਈ
ਕੱਟ ਕੁੱਟ ਵਾਲੇ। ਚੱਲ ਕੋਈ ਨਹੀਂ, ਉਹ ਤਾਂ ਮੈਂ ਭਾਈ ਨੂੰ ਕਹਿ ਦੂੰਗਾ ਵੀ ਉਹਨੂੰ ਪਹਿਲਾਂ ਹੀ ਸਸਤੇ ਦਿਖਾ ਦੇ। ਚੱਲ ਠੀਕ ਹੈ ਗਾਇਸ, ਮਜ਼ਾਕ ਕਰ ਦਾਂਗਾ। ਜਿਹੜੇ ਲੈਣੇ ਨੇ ਉਹ ਤਾਂ ਲੈਣੀ ਨਹੀਂ, ਆਪਾਂ ਨੂੰ ਪਤਾ ਹੀ ਹੈਗਾ, ਤੁਹਾਨੂੰ ਵੀ ਪਤਾ ਹੀ ਹੈਗਾ। ਹੁਣ ਬਾਜ਼ਾਰ ਆ ਗਏ ਆਪਾਂ, ਚਲੋ ਹੁਣ ਤੁਹਾਨੂੰ ਦਿਖਾਉਣੇ ਆ ਵੀ ਇਹਨਾਂ ਦੀ ਖਰੀਦਦਾਰੀ, ਕੀ ਖਰੀਦਦਾਰੀ ਕਰਨੀ ਹੈ ਇਹਨਾਂ ਨੇ। ਜਾਣਾ ਕਿਹੜੀ ਗਲੀ ਆਪਾਂ ਨੇ ਜੀ?
ਕੀੜੇ ਗਲੀ ਵੀ ਕਹਿ ਰਹੇ ਸੀ।
ਅੱਛਾ,
ਸੱਤ ਬਾਜ਼ਾਰ ਚੱਲਾਂਗੇ।
ਸਦਰ ਬਾਜ਼ਾਰ।
ਦੇਖੀ ਫਰਾਕਾਂ ਕਿੰਨੀਆਂ ਸੋਹਣੀਆਂ ਸੋਹਣੀਆਂ, ਛੋਟੀਆਂ ਛੋਟੀਆਂ ਜਿਹੀਆਂ।
ਛੋਟੇ ਬੱਚਿਆਂ ਦੀਆਂ ਨੇ।
ਹਾਂ, ਕਿੰਨੀਆਂ ਸੋਹਣੀਆਂ ਸੋਹਣੀਆਂ ਹੋ ਜਾਣੀਆਂ। ਚੈੱਕ ਕਰ ਰਹੇ ਨੇ ਪਾਪਾ ਕੇ।
ਸਹੀ
ਸਾਈਜ਼ ਤਾਂ ਠੀਕ ਹੈ, ਸੈੱਟ।
ਕਲਰ ਵੀ
ਕਲਰ ਸੋਹਣਾ ਲੱਗ ਬਹੁਤ ਸੋਹਣਾ ਲੱਗ ਰਿਹਾ। ਕੋਟ ਹੀ ਕੋਟ ਪਏ ਨੇ, ਕੋਟ ਹੀ ਕੋਟ।
ਕਲਰ ਥੋੜਾ ਜ਼ਿਆਦਾ ਡਾਰਕ ਹੀ ਨਹੀਂ ਲੱਗਿਆ ਮੈਨੂੰ ਤਾਂ ਡਾਰਕ ਹੀ ਲੱਗਦਾ ਗਾ, ਮਿੱਟੀ ਰੰਗਾ ਜਿਹਾ।
ਨਹੀਂ ਨਹੀਂ, ਐਨ ਸੈੱਟ ਆ। ਨਹੀਂ ਨਹੀਂ
ਮੈਨੂੰ ਤਾਂ ਮਿੱਟੀ ਰੰਗਾ ਜ਼ਿਆਦਾ ਲੱਗਦਾ।
ਨਹੀਂ, ਬਹੁਤ ਸੋਹਣਾ ਲੱਗ ਰਿਹਾ ਉਹ ਵਾਲਾ।
ਚੈੱਕ ਕਰ ਲਓ ਜਿਹੜਾ ਉੱਪਰ ਪਿਆ ਜਿਹੜਾ, ਉਹ ਨਹੀਂ ਕਲਰ ਵਧੀਆ ਲੱਗ ਰਿਹਾ।
ਹੂੰ
ਜਾਂ ਪਿਸਤਾ ਕਲਰ ਹੁੰਦਾ, ਪਿਸਤਾ ਕਲਰ ਵੀ ਚੈੱਕ ਹੋ ਜਾਂਦਾ।
ਹਾਂ, ਮੈਂ ਉਹੀ ਕਹਿੰਦੀ, ਕਲਰ ਤਾਂ ਬਹੁਤ ਆਉਂਦੇ। ਦੇਖ ਲੈ ਫਿਰ, ਜੇ ਸੰਡੇ ਆਉਣਾ ਤਾਂ ਸੰਡੇ ਦੇਖ ਲੈ।
ਹੂੰ ਮੰਮਾ ਨੇ ਵੀ ਲੈ ਲਿਆ ਹੈਗਾ, ਸਾਰਿਆਂ ਨੇ ਲੈ ਲਿਆ, ਕੱਲਾ ਤੂੰ ਰਹਿ ਗਿਆ ਹਨਾ?
ਹਾਂ,
ਹਨਾ, ਨਹੀਂ ਲੈਣਾ ਸੀਗਾ ਕੋਈ। ਇਹ ਮੰਮਾ ਨੇ ਤਾਂ ਕਰ ਲਈ shopping, ਗੁਰਲੀਨ ਰਹਿ ਗਈ ਹੈਗੀ।
ਤੁਹਾਡਾ ਸੰਡੇ ਨੂੰ
ਸੰਡੇ ਨੂੰ ਕਿਵੇਂ ਹੋਊਗਾ? ਤੁਹਾਡੇ ਤਾਂ ਹੋ ਗਈ, ਨਿਬੜ ਗਈ ਤੁਹਾਡੇ ਤਾਂ।
ਆਪਾਂ ਤਾਂ ਕਰੇ, ਆਪਾਂ ਤਾਂ ਆਪਾਂ ਖੁਸ਼ ਆ ਪੂਰੇ।
ਰਹਿ ਗਏ, ਅਸੀਂ ਦੇਖਦੇ ਹਾਂ ਵੀ ਕੀ ਲੈਣੇ ਆਗੇ।
ਤੁਹਾਨੂੰ
ਇਹਨੇ ਤਾਂ ਸਿਲੈਕਟ ਕਰਿਆਗਾ, ਤੇ ਤੋਂ ਸਿਲੈਕਟ ਵੀ ਨਹੀਂ ਹੁੰਦਾ ਸੀ।
ਕੋਈ ਲਿਫਾਫਾ ਤਾਂ ਨਹੀਂ ਰਹਿ ਗਿਆ ਆਪਣਾ?
ਬਸ ਬੈਠੋ ਹੁਣ ਤਾਂ ਤੁਸੀਂ, ਬਹੁਤ ਹੋ ਗਈ shopping ਸ਼ੂਪਿੰਗ।
ਗੁਰਲੀਨ ਦਾ ਛੱਡਿਆ ਹੀ ਹੋਵੇ ਕੋਈ ਲਿਫਾਫਾ।
ਚੱਲ ਕੇ ਹੁਣ ਤਾਂ ਘਰ ਚੱਲੀਏ, ਬਹੁਤ ਹੋ ਗਈ ਗਾਇਸ shopping ਸ਼ੂਪਿੰਗ।
ਥੱਕ ਗਏ ਅਸਾਂ, ਲੱਤਾਂ ਦੁਖਣ ਲੱਗ ਗਈਆਂ ਵੀ
ਖਾ ਕੇ ਜਾਵਾਂਗੇ
ਹੋ ਹੋ
ਹਨਾ।
ਮੈਂ ਖਾ ਕੇ ਜਾਵਾਂਗੇ ਹਜੇ ਤਾਂ।
ਕਿਹਨੂੰ ਖਾਣ ਵਾਸਤੇ ਗਲੀਨ ਦੇ ਰੱਖ ਲੈ ਪਿੱਛੇ।
ਆ ਦੇਖੋ, ਹੈਗੇ ਨੇ ਥੋੜੇ ਜਿਹੇ ਪੈਸੇ।
ਫਤਿਹ ਦਾ ਵੀ ਲੈਣਾ ਹਲੇ ਆਪਾਂ ਨੇ।
ਹਾਂ, ਉਹਦਾ ਪਤੰਗ
ਪਤੰਗ ਨਹੀਂ, ਟਿੱਕੀ ਮੰਗਾਈ ਸੀ ਉਹਨੇ, ਟਿੱਕੀ ਲੈ ਕੇ ਆਣੀ ਉਹਦੇ ਵਾਸਤੇ। ਜਦੋਂ ਪੰਜ ਛੇ ਛੇ ਸੱਤ ਰੁਪਏ ਰਹਿ ਗਏ ਗਾਇਸ ਮੇਰੇ ਬਟੂਏ 'ਚ, ਸਾਰੇ ਪੈਸੇ ਖਤਮ ਕਰਾਤੇ।
ਸੱਤ ਰੁਪਏ ਰਹਿ ਗਏ ਪੂਰੇ।
ਸੱਤ ਰੁਪਏ ਨੇ, ਤੁਹਾਨੂੰ ਸਹੀ ਦੱਸਿਆ ਸੀ ਮੈਂ ਵੀ ਸੱਤ ਰੁਪਏ ਰਹਿ ਗਏ।
ਨਹੀਂ, ਸੱਤ ਨਹੀਂ, ਛੇ ਛੇ।
ਸੱਤ ਹੋਣਗੇ, ਇੱਕ ਰੁਪਈਆ ਖਾ ਗਈ। ਅੱਛਾ ਅੱਛਾ, ਆਹ ਰੁਪਈਆ ਕਿਹੋ ਜਿਹਾ ਨਹੀਂ, ਆਹ ਜਲਿਆ ਹੋਇਆ ਰੁਪਈਆ ਬਿਲਕੁਲ।
ਗਾਇਸ ਦੇਖੋ, ਸਾਨੂੰ ਪੈਸੇ ਮਿਲ ਗਏ,
ਆ ਲਓ, ਆ ਗਏ, ਲਿਆ ਸਮਾਨ ਆਪਣਾ। ਚਲੋ, ਪਰ ਸਾਡਾ ਬਟੂਆ, ਬਟੂਆ ਕਿੱਥੇ ਆਪਣਾ?
ਪੈਸੇ ਮਿਲ ਗਏ।
ਬੱਚੇ ਬੱਚੇ ਮੇਰੇ ਬਟੂਆ ਦਿਖਾਇਓ ਮਾੜਾ ਜਿਹਾ।
ਆ ਸੀ
ਗਾਇਸ
ਖਾਲੀ
ਗਾਇਸ, ਦਿਖਾਇਓ ਨਾ
ਬਟੂਆ ਦਿਖਾਉਣਾ ਮੈਂ ਤੁਹਾਨੂੰ,
ਇਹ ਲੈ ਕੇ ਤੁਰਦੇ ਹੁੰਦੇ ਨੇ
ਮੜ
ਹੁਣ ਦਿਖਾਵਾਂ।
ਦੇਖ,
ਜਾ, ਦੇਖਿਓ ਇੱਧਰ ਨਿਕਲੂਗਾ, ਖੜ ਜਾ ਖੜ ਜਾ, ਨਿਕਲੂਗਾ।
ਖਾਲੀ ਖਾਲੀ ਕਰਤਾ। ਬਸ ਇਹ ਤਾਂ ਪੁੱਤ ਉਹ ਨੇ ਦਸ ਵੀਹ ਰੁਪਏ ਨੇ, ਦਸਾਂ ਵੀਸਾਂ ਨਾਲ ਕੀ ਬਣਦਾਗਾ?
ਗੱਡੀ 'ਚ ਰੱਖੇ ਹੋਏ ਨੇ। ਚਲੋ
ਪੰਜ ਦਸ ਰੁਪਏ ਤੇ ਦੇ ਦਿਓ ਬੀਬੀ, ਕੁਛ ਤਾਂ ਦੇ ਦਿਓ।
ਹੈ ਨਹੀਂ ਕੁਛ ਵੀ ਬੀਬਾ। ਭਿਖਾਰੀ ਨੂੰ ਦੇ ਮੜ ਜਾ, ਦੇ ਗੱਲੀ ਨੂੰ ਦੇ ਦੇ। ਚਲ ਤਾਂ ਕਰਦੀ ਥੋੜੇ ਜਿਹੇ ਕਿਧਰ ਆ ਲੈ ਫੜੋ ਭਿਖਾਰੀ ਜੀ, ਆ ਖਾ ਲਿਓ।
ਚਲੋ ਵੈਸੇ ਜੇ ਬਾਜ਼ਾਰ ਚ ਆਵੇ ਬੰਦਾ ਤਾਂ ਉਹਦਾ ਆਹ ਹਾਲ ਹੋ ਜਾਂਦਾ ਹੁੰਦਾਗਾ। ਚਲੋ ਰੱਖ ਦੋ, ਕੋਈ ਨਾ, ਮੇਰੀ ਗੱਡੀ 'ਚ ਰੱਖ ਦੋ, ਮੇਰੇ ਪਏ ਨੇਗੇ।
ਤੇ ਭਿਖਾਰੀਆਂ ਨੂੰ ਮੰਗਦਾ, ਭਿਖਾਰੀਆਂ ਮੰਗਵਾਉਣ ਲੱਗਿਆ ਵਾ, ਦੇ ਦੋ ਬਾ ਅੱਲਾ ਕੇ ਨਾਮ ਪਰ ਦੇ ਦੋ ਬਾਬਾ, ਅੱਲਾ ਕੇ ਨਾਮ ਪਰ ਦੇ ਦੋ।
ਦੇਖ ਲੈ ਜਿਵੇਂ ਕੋਈ ਕਦਰ ਹੀ ਨਹੀਂ। ਅੱਜ ਹੁਣੇ shopping ਕਰਾਈਏ ਤਾਈ ਤਾਈ ਉਹ shopping ਦੀ ਵੀ ਕੋਈ ਕਦਰ ਨਹੀਂ ਕਰ ਰਹੀ ਹੈਗੀ। ਇਹ ਤਾਂ ਇਹਨਾਂ ਨੇ ਤਾਂ ਕੋਈ ਕਦਰ ਨਹੀਂ ਪਾਉਣੀ ਆਪਣੀ।
ਜੇ ਪਿੱਛੇ ਕੋਈ ਗੱਡੀ ਆ ਗਈ ਫੇਰ?
ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀਗਾ ਵੀ shopping shopping ਜਿੰਨੀ ਮਰਜ਼ੀ ਕਰਾ ਦਿਓ, ਇਹਨਾਂ ਨੇ ਐਂ ਕਹਿਣਾਗਾ ਭਿਖਾਰੀ ਇਹ ਜੇ ਉਹ।
ਹਾਂਜੀ। ਨਹੀਂ ਨਹੀਂ ਨਹੀਂ, ਇਹਨਾਂ ਨੇ ਸਾਨੂੰ ਪੂਰੀ shopping ਰੱਜ ਕੇ, ਮੇਰੇ ਤਾਂ ਦਿਲ ਖੁਸ਼ ਹੋ ਗਿਆ ਸੂਟ ਲੈ ਕੇ।
ਹਾਂ, ਮੈਨੂੰ ਮੈਨੂੰ ਪਹਿਲਾਂ ਹੀ ਇਹਨਾਂ ਨੇ ਭਿਖਾਰੀ ਦਾ ਤਗਮਾ ਦੇਤਾ।
ਇੰਨਾ ਦਿਲ ਖੁਸ਼ ਮੇਰਾ ਉਹ ਸੂਟ ਨਾਲ ਵੀ ਨਹੀਂ ਹੋਇਆ ਜਿੰਨਾ ਮੇਰਾ ਇਹਦੇ ਨਾਲ ਹੋਇਆ ਪਿਆ ਹੈਗਾ।
ਚੱਲ ਸ਼ੁਕਰ ਆ, ਇਹਦਾ ਦਿਲ ਤਾਂ ਖੁਸ਼ ਹੋ ਗਿਆ। ਮੈਨੂੰ ਕੁਝ ਮਿਲਿਆ ਨਹੀਂ, ਮੇਰਾ ਕੋਟ ਪੈਂਟ ਸਿਲੈਕਟ ਨਹੀਂ ਹੋਇਆ ਇਹਦਾ, ਪਰ ਸਿਲੈਕਟ ਕਰਵਾ ਕੇ ਲਿਆ ਤਾਂ ਅੱਜ ਸੂਟ ਇਹਦਾ ਸਿਲੈਕਟ ਹੋ ਗਿਆ।
ਪਾਕਿਸਤਾਨੀ ਆ ਗਾਇਸ, ਪਾਕਿਸਤਾਨ
ਐਂ ਤਾਂ ਬਹੁਤ ਠੀਕ ਆ, ਇੱਕ ਵਾਰ ਵੀ ਮੈਨੂੰ ਐ ਨਹੀਂ ਕਿਹਾ ਵੀ ਨਾ ਲੈ ਤੂੰ, ਐ ਨਾ ਕਰਵਾ ਨਾ ਕਰ।
ਦੇਖ ਲੈ ਨਾਲ ਦੇ ਨਾਲ ਮੈਂ ਤਾਂ ਐਂ ਸੀ, ਮੈਂ ਕਿਹਾ ਤੇ ਦੋ ਹੀ ਲਊਗੀ, ਪਰ ਇਹਨੇ ਲਿਆ ਇੱਕ ਹੈਗਾ। ਚੱਲ ਮੈਨੂੰ ਇੰਨੀ ਕੁ ਤਾਂ ਖੁਸ਼ੀ ਹੋ ਗਈ ਵੀ ਚੱਲ ਇੱਕ ਲਿਆ ਗਿਆ, ਦੋ ਦਾ ਬੋਝ ਨਹੀਂ ਪਾਇਆ ਮੇਰੇ ਤੇ, ਨਹੀਂ ਤਾਂ ਨਹੀਂ ਤਾਂ ਮੈਨੂੰ ਹੋਰ ਵੀ ਜ਼ਿਆਦਾ ਹੋ ਜਾਂਦਾ ਮੇਰੇ ਤੇ ਬੋਝ ਇਹਦਾ।
ਵੀ ਖਰਚਾ ਨਹੀਂ ਹੋਇਆ।
ਆਏ ਆਏ,
ਚਲੋ ਠੀਕ ਹੈ ਗਾਇਸ, ਇੱਥੋਂ ਨਿਬੜ ਗਿਆ ਆਪਣਾ, ਹੁਣ ਚੱਲਦੇ ਤੇ ਫਤਿਹ ਵਾਸਤੇ ਟਿੱਕੀ ਟੁੱਕੀ ਲੈਣੀ ਹੈਗੀ, ਉਹ ਲੈ ਕੇ ਚੱਲਦੇ ਆਂਗੇ। ਓਕੇ ਜੀ, ਜਿਹੜੇ ਇਹਨੇ ਲਿਆ ਹੈਗਾ ਉਹ ਤੁਹਾਨੂੰ ਦਿਖਾਵਾਂਗੇ ਆਪਾਂ ਪ੍ਰੋਗਰਾਮ 'ਚ, ਹੁਣ ਨਹੀਂ ਦਿਖਾਉਣਾ ਉਹ।
ਟਿੱਕੀ ਮੰਗਾਈ ਉਹਨੇ, ਫਰਮਾਇਸ਼ ਕਰੀ ਟਿੱਕੀ ਦੀ ਵਿਆਹ ਤੇ।
ਲਓ ਗਾਇਸ, ਹੁਣ ਫੇਰ ਖੜ ਗਏ ਰਸਤੇ 'ਚ ਜਾਂਦੇ ਜਾਂਦੇ, ਚੰਗੇ ਭਲੇ ਤੁਰ ਪਏ ਸੀਗੇ ਵੀ ਚਲੋ ਹੁਣ ਘਰੇ ਚੱਲਦੇ ਆਂਗੇ। ਰਸਤੇ 'ਚ ਹੋਰ ਦੀ ਗਿਆ ਇਹਨਾਂ ਨੂੰ ਸਮਾਨ ਆਪਣਾ ਲੈਣ ਵਾਲਾ। ਕੀ ਹੋ ਗਿਆ, ਕਾਹਦੀਆਂ ਸੋਚਾਂ 'ਚ ਪੈ ਗਏ ਤੂੰ?
ਤੰਗ।
ਪਤੰਗ ਹੀ ਦਿਖੀ ਜਾਂਦੇ ਨੇ ਇਹਨਾਂ ਨੂੰ ਤਾਂ ਦੋ ਹੀ ਜਵਾਕਾਂ ਨੂੰ। ਘਰੇ ਬੈਠਾ ਉਹ ਵੀ ਪਤੰਗ ਪਤੰਗ ਕਰੀ ਜਾਂਦਾ, ਇਹ ਬਾਹਰ ਆਈ ਹੈ ਬਾਜ਼ਾਰ, ਇਹ ਵੀ ਪਤੰਗ ਪਤੰਗ ਕਰੀ ਜਾਂਦੇ। ਪਤਾ ਨਹੀਂ ਕੀ ਇਹਨਾਂ ਨੂੰ ਪਤੰਗ ਦੇ ਵਿੱਚ ਦਿਖਾਇਆ ਹੈਗਾ। ਮਾਇਆ ਦਾ ਤੁਹਾਨੂੰ ਪਤਾ ਹੈਗਾ, ਮੇਰੇ ਕੋਲ ਕੈਸ਼ ਕੂਸ਼ ਤਾਂ ਹੈ ਜੀ ਸੀਗਾ, ਸਾਰਾ ਗੂਗਲ ਪੇ ਹੀ ਹੋਇਆ ਹੈਗਾ ਇੱਥੇ ਬਾਜ਼ਾਰ ਦੇ ਵਿੱਚ, ਤੇ ਉਹ ਇਹਨਾਂ ਨੂੰ ਦੇਤਾ ਜਿਹੜਾ ਸਾਡੇ ਕੋਲ ਗੱਡੀ ਦੇ ਵਿੱਚ, ਇਹ ਮੈਨੂੰ ਦੇ ਰਹੇ ਸੀ ਭਿਖਾਰੀ ਭਿਖਾਰੀ ਕਹਿ ਕੇ। ਭਿਖਾਰੀ ਤਾਂ ਹੁਣ ਤੁਸੀਂ ਬਣ ਗਏ ਜਿਹੜੇ ਮੇਰੇ ਤੋਂ ਮੰਗ ਮੰਗ ਕੇ ਲੈ ਕੇ ਗਏ ਹੋਗੇ।
ਹਾਂ ਹਾਂ, ਕੋਈ ਨਾ, ਮੇਰੇ ਗੁੱਲਕ ਚ ਹੈਗੇ ਨੇ।
ਹਾਂ, ਹੁਣ ਫਸ ਗਏ, ਹੁਣ ਫਸ ਗਏ। ਇਸ ਟਾਈਮ ਦੀ ਗੱਲ ਕਰੋ, ਗੁੱਲਕ ਦਾ ਕਿਹਨੇ ਦੇਖਿਆ ਹੈਗਾ? ਆਉਣ ਤਾਂ ਤੁਹਾਡੀ ਮਾਂ ਨੂੰ ਪੁੱਛਦਾ ਉਥੋਂ
A few moments later.
ਨਾ। ਹੁਣ ਸਾਨੂੰ ਐਂ ਦੱਸੋ, ਪਹਿਲਾਂ ਇਸ ਮੈਨੂੰ ਕਹਿੰਦੀ ਸੀਗੀ ਭਿਖਾਰੀ ਵੀ ਲੈ ਫੜ ਵੀਹ ਰੁਪਏ, ਹੁਣ ਤੁਹਾਨੂੰ ਤੁਸੀਂ ਮੇਰੇ ਤੋਂ ਹੀ ਮੰਗ ਕੇ ਲੈ ਕੇ ਗਏ ਹੋ ਵੀਹ ਰੁਪਏ।
ਹੂੰ ਮੈਂ ਤੁਹਾਤੇ ਮੰਗਣੇ ਨੇ ਜਾਂ ਬਟੂਏ ਤੁਹਾਡੇ ਕੋਲ ਆ?
ਭਿਖਾਰੀ ਵਾਲੇ ਭਿਖਾਰੀ ਵਾਲੇ ਪੈਸੇ ਲੈ ਕੇ ਗਏ ਫਿਰ ਮੈਨੂੰ ਭਿਖਾਰੀ ਬਣਾਤਾ ਸੀਗਾ।
ਮੈਂ ਤਾਂ ਕੁਛ ਚੱਕ ਹੀ ਨਹੀਂ ਲੈ ਕੇ ਆਈ। ਭਿਖਾਰੀ ਤੇ ਜਿਹੜੀ ਤੁਹਾਡੇ ਭੀਖ ਇਕੱਠੀ ਹੋਈ ਆ, ਉਹ ਮੈਂ ਲੈ ਲਈ।
ਆਹੋ, ਮੇਰੀ ਭੀਖ ਨਾਲ ਇਹ ਸਾਰਾ ਸਮਾਨ ਲੈਂਦੇ ਹੋ ਤੁਸੀਂ, ਮੇਰੀ ਭੀਖ ਹੁੰਦੀ ਹੈਗੀ ਉਹ।
ਨਹੀਂ ਜੀ, ਭਿਖਾਰੀ ਨਹੀਂ ਹੈਗੇ, ਚਲੋ ਚਲੋ, ਤੁਸੀਂ ਤਾਂ ਸਰਦਾਰ ਹੋ।
ਹਾਂ ਚਲੋ ਠੀਕ ਹੈ ਗਾਇਸ, ਭਿਖਾਰੀ ਹੁਣ ਲੈ ਕੇ ਚੱਲੇ ਨੇ ਇਹਨਾਂ ਨੂੰ ਘਰੇ। ਭਿਖਾਰੀਆਂ ਦੀ shopping ਤੇ ਜੀਂਦੇ ਨੇ ਇਹ, ਦੇਖ ਲਓ।
ਹਾਏ ਰੱਬਾ, ਤੁਹਾਡੇ ਦੀ ਜੀਣਾ ਜੀ ਅਸੀਂ, ਹੋਰ ਸਾਡੇ ਲਵੇ ਕੌਣ ਆ?
ਹਾਂ ਚਲੋ ਆਓ ਫਿਰ।
ਤੁਸੀਂ ਉਹ ਕਰਾਓਗੇ shopping.
ਚਲੋ ਠੀਕ ਆ ਗਾਇਸ, ਮਜ਼ਾਕ ਨਾਲ ਮਜ਼ਾਕ ਰਿਹਾ। ਹੁਣ ਚੱਲਦੇ ਆ ਘਰੇ ਤੇ ਫਤਿਹ ਨੂੰ ਦੰਨੇ ਆਗੇ ਉਹਦੇ ਟਿੱਕੀ ਚੱਲ ਕੇ। ਲਓ ਜੀ ਗਾਇਸ, ਘਰੇ ਪਹੁੰਚ ਗਏ ਹੈਗੇ। ਆ ਕਰ ਲਿਆ ਦਾ ਸਮਾਨ ਆਪਣਾ ਸਾਰਾ
ਹਜੇ ਤਾਂ ਥੋੜਾ ਜਿਹਾ ਰਹਿ ਗਿਆ ਸੰਤਰੇ।
ਤੇ ਅੰਦਰ ਤੁਹਾਨੂੰ ਦਿਖਾਉਣਾ ਸਾਡਾ ਸ਼ੇਰ ਕੀ ਕਰਦਾ। ਆ ਮਾਈ ਖੜੀ ਹੈ ਸਾਡੀ ਮਾਤਾ ਸਿੰਘ ਤੇ ਆ ਪਿਆ ਸੁੱਤਾ। ਟਿੱਕੀ ਆ ਗਈ ਪੁੱਤ, ਉੱਠੋ, ਟਿੱਕੀ ਆ ਗਈ ਤੇਰੀ ਫੇਵਰੇਟ ਟਿੱਕੀ। ਟਿੱਕੀ ਲਿਆਂਦੀ ਇਸ ਫਤਿਹ ਨੇ ਸਪੈਸ਼ਲ। ਮੈਨੂੰ ਵੀ ਖਾਣ ਦਾ ਜੀ ਕਰੀ ਜਾਂਦਾ ਗੁਰਲੀਨ, ਕੀ ਕਰਾਂ? ਖਾ ਲੈ ਫਤਿਹ, ਖਾ ਲਾ ਤੇਰੇ ਵਾਲੀ ਟਿੱਕੀ ਮੈਂ ਹੀ।
ਮੈਂ ਵੀ ਖਾਈ ਲੈਂਦੀ
ਤੂੰ ਰੋਟੀ ਖਾ ਲਈ ਹੈਂ? ਸੁੰਨ ਸੈਨੇ ਹੋ ਗਿਆ, ਉੱਠ ਖੜ, ਉੱਠ ਖੜ, ਹੋ ਜਾ ਬੈਠਾ।
ਹਾਂ।
ਊ ਨਹੀਂ, ਰੋਟੀ ਜਾਂ ਟਿੱਕੀ ਦੋਨਾਂ ਚ ਇੱਕ ਚੀਜ਼ ਦੱਸੋ ਕੀ ਖਾਓਗੇ? ਰੋਟੀ ਖਾਏਗਾ?
ਟਿੱਕੇ।
ਅੱਛਾ ਰੋਟੀ, ਫਤਿਹ ਰੋਟੀ ਖਾਊਗਾ ਲੀਨ ਫਤਿਹ ਤਾਂ।
ਹੂੰ।
ਚੱਲ ਟਿੱਕੀ ਆਪਾਂ ਅੱਧੀ ਅੱਧੀ ਕਰ ਲੈਂਦੇ ਦੋਨੇ ਨੇ, ਇੱਕ ਤਾਂ ਖਾ ਹੀ ਲੈਂਦੇ ਆਪਾਂ।
ਟੇਸਟ ਕਰ ਲਾ
ਤੁਸੀਂ ਸਾਰੇ ਖਾ ਲਓ।
ਨਹੀਂ ਤੇ ਗਲਾ ਗਲਾ ਖਾ ਲਾ ਕਰਦੀ ਫੜਾ ਦੀ ਕਦੇ ਕੇ ਫੜ ਲਾ ਹੁਣ
ਕਿਉਂ ਛੇੜਦੇ ਇਹਨੂੰ?
ਫੜ ਲਾ ਦੀ ਫੇਰ
ਛੱਡੋ ਉਹਦੀ ਟਿੱਕੀ। ਸਾਰੇ ਐ ਪੈ ਗਏ ਟਿੱਕੀ ਨੂੰ, ਬੱਚੇ ਦੀ ਨੂੰ, ਛੋਟੇ ਬੱਚੇ ਦੀ ਟਿੱਕੀ ਹੈ।
ਖੇਡ ਲਿਆ ਕਦੇ।
ਇਸ ਤੇਰਾ ਕੰਪਲੀਟ ਹੋ ਗਿਆ?
ਕੰਪਲੀਟ ਆਪਾਂ ਤਾਂ ਆ।
ਹੂੰ, ਇਹਦਾ ਕੰਪਲੀਟ ਆ ਗਾਇਸ, ਤੇ ਰਹਿ ਗਿਆ ਮੇਰਾ। ਬੱਚਿਆਂ ਦਾ ਤਾਂ ਪਹਿਲਾਂ ਹੀ ਆਇਆ ਪਿਆ ਸਾਰਾ ਕੁਝ, ਹੋਰ ਆਪਾਂ ਨੇ ਕੁਝ ਨਹੀਂ ਲੈਣਾ ਹੈਗਾ, ਬਸ ਮੇਰਾ ਮੇਰਾ ਰਹਿਣਾ ਹੈਗਾ। ਹੋਰ ਪਤੰਗ ਚੜਾ ਰਹੇ ਹੋਗੇ?
ਮੈਂ ਕੱਟ ਲਿਆ ਪਤੰਗ।
ਕੀ ਕੱਟ ਲਿਆ? ਉੱਪਰ ਚੜਾ ਰਹੇ ਨੇ ਪਤੰਗ ਬੱਚੇ, ਅੱਜ ਬਸੰਤ ਪੰਚਮੀ ਉਹਦੇ ਕਰਕੇ। ਚਲੋ ਠੀਕ ਹੈ ਗਾਇਸ, ਅੱਜ ਦਾ ਜਿਹੜਾ ਬਲੌਗ ਆਪਾਂ ਨੂੰ ਇੱਥੇ ਹੀ ਕਰਦੇ ਹਾਂ ਖਤਮ। ਤੇ ਜੇ ਤੁਹਾਨੂੰ ਬਲੌਗ ਸਾਡਾ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ, ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ ਚੈਨਲ ਨੂੰ ਜਾ ਕੇ ਕਰ ਲਓ ਸਬਸਕ੍ਰਾਈਬ। ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਆਪਾਂ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਵਾਸਤੇ bye bye, good night.
Bye bye, good night, bye.